ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Saroay Film ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡੀ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਮਤਲਬ ਵੀ ਅਗਰ ਤੁਸੀਂ ਇੱਕ ਰਾਈਟਰ ਹੋ, ਤੁਸੀਂ ਤੁਹਾਨੂੰ ਫਿਲਮ ਜਿਹੜੀ ਸਹੀ ਫੋਰਮੈਟ ਆ, ਜਿਹੜਾ ਫਿਲਮ ਦਾ ਜੋ ਫੋਰਮੈਟ ਹੁੰਦਾ, ਉਹਦੇ ਵਿੱਚ ਤੁਹਾਨੂੰ ਨਹੀਂ ਲਿਖਣੀ ਆਉਂਦੀ ਹੈਗੀ ਕਿ ਫਿਲਮ ਨੂੰ ਫਿਲਮ ਦੇ ਫੋਰਮੈਟ ਵਿੱਚ ਕਿਵੇਂ ਲਿਖੀਦਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਇੱਕ ਕਹਾਣੀ ਨੂੰ ਤੁਸੀਂ ਫਿਲਮ ਦੇ ਫੋਰਮੈਟ ਦੇ ਵਿੱਚ ਕਿਵੇਂ ਲਿਖ ਸਕਦੇ ਹੋ ਤੇ ਤੁਸੀਂ ਆਪਣੀ ਫਿਲਮ ਨੂੰ ਤੁਸੀਂ ਆਪ ਕਿਵੇਂ ਤੁਸੀਂ ਵੱਡੇ ਵੱਡੇ ਡਾਇਰੈਕਟਰਾਂ ਤੱਕ, ਕਿਵੇਂ ਵੱਡੇ ਵੱਡੇ ਤੁਸੀਂ ਪ੍ਰੋਡਿਊਸਰਾਂ ਤੱਕ ਤੁਸੀਂ ਪਹੁੰਚਾ ਸਕਦੇ ਹੋ। ਕਿਉਂਕਿ ਮੈਂ ਨਾ ਬਹੁਤ ਸਾਰੇ YouTube ਦੇ ਉੱਤੇ ਵੀ ਚੈਨਲ ਦੇਖੇ, ਹੋਰ ਪਾਸੇ ਵੀ ਮੈਂ ਦੇਖੇ ਸਰਚ ਕਰ ਕਰਕੇ, ਮਤਲਬ ਪੰਜਾਬੀ ਦੇ ਵਿੱਚ ਨਾ ਕੋਈ ਵੀ ਇਹੋ ਜਿਹਾ ਚੈਨਲ ਨਹੀਂ ਹੈਗਾ ਸੀਗਾ ਜਿਹਦੇ ਵਿੱਚ ਮਤਲਬ ਵੀ ਲੋਕਾਂ ਨੇ ਪੰਜਾਬੀ ਦੇ ਵਿੱਚ ਦੱਸਿਆ ਹੋਵੇ, ਮਤਲਬ ਤੁਸੀਂ ਫਿਲਮ ਲਾਈਨ ਦੇ ਵਿੱਚ ਤੁਸੀਂ ਮਤਲਬ ਵੀ ਜੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਫਿਲਮ ਜਿਹੜੀ ਕਹਾਣੀ ਆ, ਫਿਲਮ ਦੀ ਕਹਾਣੀ ਨੂੰ ਤੁਸੀਂ ਸਹੀ ਫੋਰਮੈਟ ਦੇ ਵਿੱਚ ਤੁਸੀਂ ਕਿਵੇਂ ਲਿਖ ਸਕਦੇ ਹੋ। ਤੁਸੀਂ ਬਹੁਤ ਸਾਰਾ ਮੈਂ ਦੇਖਿਆ ਆਪਣੇ ਪੰਜਾਬ ਦੇ ਵਿੱਚ ਨਾ ਬਹੁਤ ਸਾਰੇ ਮੁੰਡੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਟੈਲੈਂਟ ਆ। ਜਦੋਂ ਮੈਂ ਮਤਲਬ ਮੁੰਬਈ ਦੇ ਵਿੱਚ ਮੈਂ ਨਾ ਫਿਲਮ ਡਾਇਰੈਕਸ਼ਨ ਦਾ ਕੋਰਸ ਕਰਦਾ ਸੀ, ਉਦੋਂ ਮੈਂ ਦੇਖਦਾ ਹੁੰਦਾ ਸੀਗਾ ਬਹੁਤ ਸਾਰੇ ਮੁੰਡੇ ਕੁੜੀਆਂ ਇਹੋ ਜਿਹੇ ਸੀਗੇ ਜਿਹੜੇ ਮਤਲਬ ਆਪਣੇ ਪੰਜਾਬ ਤੋਂ ਸੀਗੇ, ਉੱਥੇ ਕੋਰਸ ਕਰਦੇ ਸੀਗੇ। ਕਈ ਇਹੋ ਜਿਹੇ ਵੀ ਸੀ ਜਿਨ੍ਹਾਂ ਦੇ ਵਿੱਚ ਅੰਦਰ ਟੈਲੈਂਟ ਬਹੁਤ ਵਧੀਆ ਸੀਗਾ। ਉਹ ਨਾ ਕਹਾਣੀ ਇੱਕ ਜਿਵੇਂ ਜਿਹਨੂੰ ਆਪਾਂ ਕਹੀਏ ਵਨ ਲਾਈਨ ਕਹਾਣੀ, ਜਿਹਨੂੰ ਆਪਾਂ ਕਹਿ ਦਈਏ ਪੰਜਾਬੀ ਦੇ ਵਿੱਚ ਮਿੰਨੀ ਕਹਾਣੀ, ਨਿੱਕੀ ਕਹਾਣੀ ਕਹਿ ਦਈਏ, ਉਹ ਲਿਖ ਕੇ ਨਾ ਲਿਆਉਂਦੇ ਸੀਗੇ। ਬਟ ਉਹ ਜਦੋਂ ਤੁਸੀਂ ਕੋਈ ਫਿਲਮ ਲਿਖਦੇ ਹੋ ਜੀ, ਜਦੋਂ ਤੁਸੀਂ ਵੱਡੇ ਵੱਡੇ ਡਾਇਰੈਕਟਰਾਂ ਨੂੰ ਜਾਂ ਪ੍ਰੋਡਿਊਸਰਾਂ ਤੱਕ ਤੁਸੀਂ ਉਹ ਕਹਾਣੀ ਨੂੰ ਪੇਸ਼ ਕਰਦੇ ਹੋ ਨਾ, ਬਟ ਉਹਦਾ ਜਿਹੜਾ ਫੋਰਮੈਟ ਆ ਉਹ ਅਲੱਗ ਤੋਂ ਲਿਖਿਆ ਹੋਣਾ ਚਾਹੀਦਾ ਵਾ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਕੋਈ ਸਕ੍ਰਿਪਟ ਦਿੰਦੇ ਹੋ, ਸਭ ਤੋਂ ਪਹਿਲਾਂ ਤਾਂ ਹੈਗੀ ਆ ਉਹਦੀ ਰਜਿਸਟ੍ਰੇਸ਼ਨ। ਤੁਸੀਂ ਉਹ ਤੁਹਾਡੀ ਜਿਹੜੀ ਕਹਾਣੀ ਆ ਉਹਦੀ ਰਜਿਸਟ੍ਰੇਸ਼ਨ ਹੋਣੀ ਬਹੁਤ ਜ਼ਰੂਰੀ ਆ। ਰਜਿਸਟ੍ਰੇਸ਼ਨ ਕਿੱਥੇ ਕਰਾਉਣੀ ਆ, ਉਹਦੇ ਵਾਸਤੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਆਪਣਾ ਰਾਈਟਰ ਦਾ ਕਾਰਡ ਕਿਵੇਂ ਬਣਾਉਣਾ, ਕਿਵੇਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਸਟੋਰੀ ਨੂੰ ਕਰਾਉਣਾ ਵਾ। ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਕਿਵੇਂ ਵੱਡੇ ਵੱਡੇ ਡਾਇਰੈਕਟਰਾਂ ਤੱਕ, ਪ੍ਰੋਡਿਊਸਰਾਂ ਤੱਕ ਤੁਸੀਂ ਲੈ ਕੇ ਜਾਣਾ ਵਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਕਿ ਮਤਲਬ ਤੁਹਾਡੇ ਕੋਲ ਕੋਈ ਵੀ ਕਹਾਣੀ ਲਿਖੀ ਹੋਈ ਹੈਗੀ ਆ ਤੇ ਆਪਾਂ ਨੂੰ ਫਿਲਮ ਫੋਰਮੈਟ ਦੇ ਵਿੱਚ ਆਪਾਂ ਕਿਵੇਂ ਲਿਖਣਾ ਵਾ। ਦੇਖੋ, ਕਹਾਣੀ ਆ ਜਿਹੜੀ ਮਿੰਨੀ ਕਹਾਣੀ ਲਾ ਲਓ ਜਾਂ ਵਨ ਲਾਈਨ ਸਟੋਰੀ ਲਾ ਲਓ, ਹਰ ਇੱਕ ਕੋਈ ਲਿਖ ਲੈਂਦਾ ਵਾ, ਹਰ ਇੱਕ ਕੋਈ ਲਿਖ ਲੈਂਦਾ ਵਾ। ਮੰਨ ਕੇ ਚੱਲੋ ਇੱਕ ਉਹਦੇ ਦਿਮਾਗ ਦੇ ਵਿੱਚ ਪਲਾਟ ਆ ਜਾਂਦਾ, ਉਹ ਕਹਾਣੀ ਸੋਚ ਲੈਂਦਾ। ਬਟ ਜਿਵੇਂ ਮੰਨ ਕੇ ਚੱਲੋ ਵੀ ਉਹ ਬੰਦੇ ਦੀ ਫਿਲਮ ਦੀ ਕਹਾਣੀ ਹੈ ਜਿਹੜੀ ਫਿਲਮ ਫੋਰਮਾਂ ਦੇ ਵਿੱਚ ਉਹ ਲਿਖਣੀ, ਉਹ ਕਿਵੇਂ ਲਿਖਣੀ। ਜਿਵੇਂ ਤੁਹਾਨੂੰ ਉਦਾਹਰਨ ਦੇ ਦਿੰਦਾ, ਜਿਵੇਂ ਆਪਾਂ ਕਹਿ ਦਈਏ ਕਿ ਰਾਮ ਇੱਕ ਬਹੁਤ ਇਮਾਨਦਾਰ ਇਨਸਾਨ ਆ। ਇਮਾਨਦਾਰ ਤੁਸੀਂ ਕਹੇ ਤਾਂ ਵੀ ਇਨਸਾਨ ਆ, ਪਰ ਜਦੋਂ ਆਪਾਂ ਸਕਰੀਨ ਤੇ ਪਲੇ ਕਰਨਾ, ਪਤਾ ਕਿਵੇਂ ਲੱਗੂਗਾ ਉਹਦੀ ਇਮਾਨਦਾਰੀ ਕਿਵੇਂ ਪਤਾ ਲੱਗੂਗੀ? ਜੇ ਮੰਨ ਲਓ ਰਾਮ ਤੁਰਿਆ ਜਾ ਰਿਹਾ, ਸਾਨੂੰ ਤਾਂ ਪਤਾ ਨਹੀਂ ਇਹ ਇਮਾਨਦਾਰ ਆ, ਚੋਰ ਆ, ਠੱਗ ਆ, ਡਾਕੂ ਆ, ਸਾਨੂੰ ਕੀ ਪਤਾ। ਪਤਾ ਕਿਵੇਂ ਲੱਗੂਗਾ ਸਾਨੂੰ? ਉਹ ਫਿਲਮ ਦੇ ਵਿੱਚ ਸਾਨੂੰ ਸਕਰੀਨ ਪਲੇ ਦੇ ਵਿੱਚ ਸਾਨੂੰ ਦਿਖਾਉਣਾ ਪਏਗਾ। ਮੈਂ ਉਹ ਵੀ ਦੱਸ ਦਿੰਦਾ, ਜੇ ਮੰਨ ਕੇ ਚੱਲੋ ਇੱਕ ਕੋਈ ਰਾਮ ਕਿਤੇ ਕੰਮ ਕਰਦਾ ਜਾਂ ਰਾਮ ਕਿਤੇ ਰੋਡ ਦੇ ਉੱਤੇ ਤੁਰਿਆ ਜਾ ਰਿਹਾ, ਉਹਦੇ ਕੋਲ ਦੀ ਕੋਈ ਬੰਦਾ ਲੰਘਿਆ, ਉਹਦਾ ਪਰਸ ਡਿੱਗ ਕੇ ਥੱਲੇ ਗਿਰ ਗਿਆ, ਤਾਂ ਰਾਮ ਦੀ ਨਿਗਾਹ ਪਈ ਉੱਤੇ, ਰਾਮ ਨੇ ਪਰਸ ਚੱਕਿਆ ਤੇ ਬੰਦੇ ਨੂੰ ਆਵਾਜ਼ ਮਾਰੀ ਜਾਂ ਭੱਜ ਕੇ ਰੋਕਿਆ ਤੇ ਉਹਨੂੰ ਉਹਦਾ ਉਹ ਜਿਹੜਾ ਪਰਸ ਸੀ ਉਹ ਉਹਨੂੰ ਲੁਟਾ ਦਿੱਤਾ। ਇੱਥੋਂ ਉਹਦੀ ਇਮਾਨਦਾਰੀ ਸਪਸ਼ਟ ਹੋ ਗਈ ਨਾ ਵੀ ਜਿਹੜਾ ਰਾਮ ਆ ਉਹ ਇੱਕ ਇਮਾਨਦਾਰ ਇਨਸਾਨ ਆ। ਇਸੇ ਤਰ੍ਹਾਂ ਫਿਲਮ ਦੀ ਕਹਾਣੀ ਜਿਹੜੀ ਤੁਸੀਂ ਆ ਉਹ ਫਿਲਮ ਦੀ ਫੋਰਮੈਟ ਦੇ ਵਿੱਚ ਲਿਖਣੀ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਫਿਲਮ ਦੀ ਸਕਰੀਨ ਪਲੇ ਆ। ਦੇਖੋ, ਸਕਰੀਨ ਪਲੇ ਲਿਖਣਾ ਬਹੁਤ ਜ਼ਰੂਰੀ ਹੁੰਦਾ ਵਾ। ਉਹਦੇ ਵਾਸਤੇ ਦੇਖੋ ਛੇ ਚੀਜ਼ਾਂ ਹੁੰਦੀਆਂ ਨੇ, ਛੇ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਸੀਂ ਫਿਲਮ ਨੂੰ ਮਤਲਬ ਵੀ ਫੋਰਮੈਟ ਦੇ ਵਿੱਚ ਲਿਖਦੇ ਹੋ। ਪਹਿਲੀ ਹੁੰਦੀ ਹੈ ਇੱਕ ਸਕਰੀਨ ਹੈਡਿੰਗ ਹੁੰਦੀ ਹੈ, ਇੱਕ ਹੁੰਦਾ ਐਕਸ਼ਨ ਹੁੰਦਾ, ਇੱਕ ਹੁੰਦਾ ਕਰੈਕਟਰ ਨੇਮ, ਇੱਕ ਹੁੰਦਾ ਡਾਇਲੋਗ, ਇੱਕ ਹੁੰਦੀ ਟ੍ਰਾਂਜੈਕਸ਼ਨ, ਇੱਕ ਹੁੰਦੀ ਹੈ ਜਿਵੇਂ ਆਪਾਂ ਕਹਿੰਦੇ ਨਾ ਐਕਸਪ੍ਰੈਸ਼ਨ ਵਗੈਰਾ ਦਿੰਦੇ ਆਪਾਂ ਇੱਕ ਉਹ। ਇਹ ਛੇ ਚੀਜ਼ਾਂ ਲਿਖਣੀਆਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਫਿਲਮ ਨੂੰ ਮਤਲਬ ਕਿਹੜੇ ਫੋਰਮੈਟ ਦੇ ਵਿੱਚ ਲਿਖ ਸਕਦੇ ਹੋ। ਫਿਲਮ ਦੇ ਵਿੱਚ ਦੇਖੋ, ਫੋਰਮੈਟ ਲਿਖਣ ਦੇ ਵਾਸਤੇ ਨਾ ਕਾਫੀ ਸਾਰੇ ਸੋਫਟਵੇਅਰ ਹੁੰਦੇ ਆ, ਬਹੁਤ ਸਾਰੇ ਸੋਫਟਵੇਅਰ ਹੈਗੇ ਨੇ ਜਿਹਦੇ ਵਿੱਚ ਜਿਹੜੇ ਤਾਂ ਚਾਰ ਪੰਜ ਸੋਫਟਵੇਅਰ ਤਾਂ ਹੈਗੇ ਨੇ ਜਿਹੜੇ ਪੇਡ ਆ। ਤੁਸੀਂ ਪੇ ਕਰਕੇ ਉਹ ਸੋਫਟਵੇਅਰ ਲਓਗੇ, ਜਿੱਦਾਂ ਜਿੱਦਾਂ ਤੁਸੀਂ ਲਿਖੀ ਜਾਓਗੇ ਨਾ ਉਹਦੇ ਵਿੱਚ ਉਹ ਆਟੋਮੈਟਿਕਲੀ ਕਰੈਕਟਰ, ਐਕਸ਼ਨ ਹੋ ਗਿਆ, ਡਾਇਲੋਗ ਹੋ ਗਿਆ, ਉਹ ਆਟੋਮੈਟਿਕ ਤੁਹਾਨੂੰ ਜਗ੍ਹਾ ਬਣਾ ਕੇ ਦੇਈ ਜਾਊਗਾ। ਦੂਜੀ ਆਪਾਂ ਗੱਲ ਕਰਦੇ, ਜੇ ਤੁਸੀਂ ਫ੍ਰੀ ਵਾਲਾ ਵਰਤਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ cell text. Cell text free software ਆ। ਤੁਹਾਡੇ ਕੋਲ ਕੋਈ ਵੀ ਮੋਬਾਈਲ ਆ, ਚਾਹੇ ਤੁਹਾਡੇ ਕੋਲ ਆਈਫੋਨ ਜਾਂ ਫਿਰ ਐਂਡਰੋਇਡ ਮੋਬਾਈਲ ਫੋਨ ਆ ਤੁਹਾਡੇ, ਤੁਸੀਂ ਨਾ ਪਲੇ ਸਟੋਰ ਦੇ ਵਿੱਚ ਜਾ ਕੇ ਪਲੇ ਸਟੋਰ ਦੇ ਵਿੱਚ ਜਾ ਕੇ ਇਹ ਸੈੱਲ ਟੈਕਸ ਤੁਸੀਂ ਡਾਊਨਲੋਡ ਕਰ ਲਓ। ਤੁਸੀਂ ਆਪਣੇ ਫੋਨ ਦੇ ਵਿੱਚ ਵੀ ਤੁਸੀਂ ਇਹਨੂੰ ਟਾਈਪ ਕਰ ਸਕਦੇ ਹੋ ਕਹਾਣੀ ਨੂੰ, ਜਾਂ ਫਿਰ ਤੁਸੀਂ ਲੈਪਟਾਪ ਜਾਂ ਕੰਪਿਊਟਰ ਦੇ ਵਿੱਚ ਵੀ ਤੁਸੀਂ ਇੰਸਟਾਲ ਕਰਕੇ ਲਿਖ ਸਕਦੇ ਹੋ। ਜਿਹੜਾ ਮੈਂ ਯੂਜ਼ ਕਰਦਾ ਵਾਂ, ਖੁਦ ਵੀ ਮੈਂ ਯੂਜ਼ ਕਰਦਾ ਵਾਂ, ਮੈਂ ਕਰਦਾ ਵਾਂ ਸੈੱਲ ਟੈਕਸ, ਮੈਂ ਆਪ ਖੁਦ ਯੂਜ਼ ਕਰਦਾ ਵਾਂ। ਹੁਣ ਆਪਾਂ ਗੱਲ ਕਰਦੇ ਜਦੋਂ ਤੁਸੀਂ ਸੈੱਲ ਟੈਕਸ ਲੈ ਲਿਆ, ਹੁਣ ਤੁਸੀਂ ਕਹਾਣੀ ਕਿਵੇਂ ਲਿਖਣੀ ਹੈ। ਸਭ ਤੋਂ ਪਹਿਲਾਂ ਕਹਾਣੀ ਕਿੱਦਾਂ ਲਿਖੀ ਦੀ ਆ? ਸਭ ਤੋਂ ਪਹਿਲਾਂ ਆਪਾਂ ਲਿਖਣਾ ਵਾ ਸੀਨ ਹੈਡਿੰਗ ਲਿਖਣੀ ਆਪਾਂ, ਸੀਨ ਦੀ ਹੈਡਿੰਗ ਲਿਖਣੀ ਹੁੰਦੀ ਆ। ਸਭ ਤੋਂ ਪਹਿਲਾਂ ਮੰਨ ਕੇ ਚੱਲੋ ਆਪਾਂ ਦੱਸਣਾ ਹੁੰਦਾ ਵੀ ਜਿਹੜਾ ਸੀਨ ਆ ਉਹ ਕਿਵੇਂ ਆ, ਹਨਾ। ਜਿਵੇਂ ਮੰਨ ਕੇ ਚੱਲੋ ਤੁਸੀਂ ਆਹ ਤੁਹਾਡੇ ਕੋਲ ਇੱਕ ਵਾਈਟ ਪੇਜ ਆ, ਤੁਸੀਂ ਵਰਡ ਪੈਡ ਦੇ ਵਿੱਚ ਵੀ ਲਿਖ ਸਕਦੇ ਹੋ। ਵਰਡ ਪੈਡ ਦੇ ਵਿੱਚ ਇਹ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਟਾਈਪ ਕਰਨੀ ਪਏਗੀ। ਸੈੱਲ ਟੈਕਸ ਹੋ ਗਿਆ ਜਾਂ ਹੋਰ ਸੋਫਟਵੇਅਰ ਹੋ ਗਏ, ਉਹਨਾਂ ਵਿੱਚ ਤੁਹਾਨੂੰ ਟਾਈਪ ਕਰਨ ਦੀ ਲੋੜ ਨਹੀਂ ਹੈਗੀ। ਉਹ ਤੁਹਾਨੂੰ ਕਰੈਕਟਰ ਅਲੱਗ ਤੋਂ ਕੱਢ ਕੇ ਦੇ ਦੇਗਾ, ਲੋਕੇਸ਼ਨ ਅਲੱਗ ਤੋਂ ਕੱਢ ਕੇ ਦੇ ਦੇਗਾ, ਡਾਇਲੋਗ ਤੁਹਾਨੂੰ ਅਲੱਗ ਤੋਂ ਕੱਢ ਕੇ ਦੇ ਦੇਗਾ। ਉਹਦੇ ਨਾਲ ਕੀ ਹੈ ਵੀ ਤੁਹਾਨੂੰ ਆਸਾਨ ਹੋ ਜਾਂਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਚੱਕਦੇ ਸੀਨ ਹੈਡਿੰਗ। ਸੀਨ ਹੈਡਿੰਗ ਕੀ ਹੁੰਦੀ ਹੈ? ਜੇ ਮੰਨ ਕੇ ਚੱਲੋ ਜਦੋਂ ਕੋਈ ਤੁਸੀਂ ਸੀਨ ਲਿਖਿਆ ਕਹਾਣੀ ਦਾ ਨਾ, ਤੁਸੀਂ ਸੋਚਦੇ ਹੋਵੋਗੇ, ਰਾਈਟਰ ਲਿਖਿਆ ਤਾਂ ਸੋਚਦਾ ਵੀ ਇਹ ਸੀਨ ਆ ਜਿਹੜਾ ਬਾਹਰਲਾ ਵਾ, ਵੀ ਜਾਣੀ ਕਿ ਇੱਕ ਕਮਰੇ ਦੇ ਅੰਦਰ ਨਹੀਂ ਹੈਗਾ। ਜਿਹੜਾ ਮੰਨ ਕੇ ਚੱਲੋ ਆਪਣੇ ਇੱਕ ਕਮਰੇ ਦੇ ਅੰਦਰ ਜਾਂ ਹੋਲ ਦੇ ਅੰਦਰ ਹੁੰਦਾ ਵਾ ਨਾ, ਆਪਾਂ ਉਹਨੂੰ ਕਹਿ ਦਿੰਦੇ ਹਾਂ ਇੰਡੋਰ। ਜਿਹੜਾ ਬਾਹਰ ਹੁੰਦਾ ਵਾ ਉਹਨੂੰ ਕਹਿ ਦਿੰਦੇ ਆਪਾਂ ਆਊਟਡੋਰ ਦੇ ਵਿੱਚ ਬਾਹਰ ਸ਼ੂਟ ਕਰਦੇ ਆ, ਬਟ ਆਪਾਂ ਨੂੰ ਫਿਲਮ ਲਾਈਨ ਦੇ ਵਿੱਚ ਕਹਿੰਦੇ indoor, A I N T I N T ਲਿਖਣਾ ਹੁੰਦਾ ਵਾ ਸੀਨ। ਇੰਡੋਰ ਮਤਲਬ ਕਿਹੜੀ ਥਾਂ ਤੇ ਆ, ਯਾਨੀ ਕਿ ਬਾਹਰਲੇ ਆ, ਸਾਡੇ ਮਤਲਬ ਵੀ ਹੋਲ ਦੇ ਅੰਦਰ ਨਹੀਂ ਹੈਗਾ, ਰੂਮ ਦੇ ਅੰਦਰ ਨਹੀਂ, ਕਿਸੇ ਆਫਿਸ ਦੇ ਵਿੱਚ ਨਹੀਂ ਹੈਗਾ। ਉਸ ਤੋਂ ਬਾਅਦ ਆ ਜਾਂਦਾ ਵਾ ਇਹਦੇ ਵਿੱਚ ਮਤਲਬ ਇਹ ਕੌਣ ਆ, ਕਿਹੜਾ ਬੰਦਾ ਕਰਦਾ ਪਿਆ। ਮੰਨ ਕੇ ਚੱਲੋ ਆਪਾਂ ਇੱਕ ਲਿਖ ਦਿੰਦੇ sub inspector, sub inspector, sub inspector location ਕੀ ਆ, ਆਫਿਸ। ਜਾਂ ਲਿਖ ਦਿੰਦੇ ਆਪਾਂ, ਸੋਰੀ ਆਪਾਂ ਬਾਹਰ ਕਰਦੇ ਪਏ, ਆਪਾਂ ਲਿਖ ਦਿੰਦੇ ਹਾਂ ਇਹ ਪਾਰਕ, ਪਾਰਕ ਦੇ ਵਿੱਚ ਆ, ਸਬ ਇੰਸਪੈਕਟਰ ਪਾਰਕ ਦੇ ਵਿੱਚ ਖੜਾ। ਤੇ ਇਹ ਸੀਨ ਕਿਹੜਾ ਵਾ, ਡੇ ਦਾ ਨਾਈਟ ਦਾ, ਵੀ ਤੁਸੀਂ ਰਾਤ ਨੂੰ ਸ਼ੂਟ ਕਰਦੇ ਪਏ ਹੋ ਜਾਂ ਦਿਨ ਦੇ ਵਿੱਚ ਸ਼ੂਟ ਕਰਦੇ ਪਏ ਹੋ, ਡੇ ਜਾਂ ਨਾਈਟ। ਜੇ ਨਾਈਟ ਆ ਤਾਂ ਨਾਈਟ ਲਿਖੋਗੇ, ਡੇ ਆ ਤਾਂ ਡੇ ਲਿਖੋਗੇ। ਉਸ ਤੋਂ ਬਾਅਦ ਤੁਸੀਂ ਟਾਈਮ ਪਾਉਣਾ ਹੁੰਦਾ ਵਾ ਸਾਢੇ ਗਿਆਰਾਂ, ਸਾਢੇ ਗਿਆਰਾਂ ਏ ਐਮ, ਸਾਢੇ ਗਿਆਰਾਂ ਏ ਐਮ। ਤੁਸੀਂ ਇਹ ਹੋ ਗਈ ਆ ਸੀਨ ਦੀ ਹੈਡਿੰਗ ਹੋ ਚੁੱਕੀ ਹੈ ਜੀ। ਹੁਣ ਆਪਾਂ ਆ ਗਿਆ ਇਹਦੇ ਵਿੱਚ ਆ ਗਿਆ ਐਕਸ਼ਨ ਆ ਗਿਆ ਇਹਦੇ ਵਿੱਚ, ਹਨਾ। ਐਕਸ਼ਨ ਇਹਦੇ ਵਿੱਚ ਲਿਖਣਾ ਹੁੰਦਾ ਵਾ, ਮੰਨ ਕੇ ਚੱਲੋ ਇੱਕ ਸਬ ਇੰਸਪੈਕਟਰ ਤੁਰਿਆ ਆ ਰਿਹਾ ਵਾ, ਜਿਵੇਂ ਆਪਾਂ ਚੀਜ਼ ਕਹਿੰਦੇ ਨੇ ਇੱਕ ਸਬ ਇੰਸਪੈਕਟਰ ਇੱਕ ਗਲੀ ਦੇ ਵਿੱਚ ਤੁਰਿਆ ਆ ਰਿਹਾ ਅਤੇ ਉਹ ਆ ਕੇ ਇੱਕ ਪਾਰਕ ਦੇ ਵਿੱਚ ਆ ਰਿਹਾ, ਉਹ ਐਕਸ਼ਨ ਲਿਖਣਾ ਹੁੰਦਾ ਵਾ। ਐਕਸ਼ਨ ਆ ਗਿਆ, ਐਕਸ਼ਨ, ਠੀਕ ਹੈ। ਐਕਸ਼ਨ ਵੈਸੇ ਲਿਖਣਾ ਨਹੀਂ ਹੁੰਦਾ ਤੁਸੀਂ, ਇਹ ਆਟੋਮੈਟਿਕ ਪਤਾ ਲੱਗ ਜਾਂਦਾ। ਇੱਥੇ ਲਿਖ ਦਿੰਦੇ ਆਪਾਂ ਪੰਜਾਬੀ ਲਿਖ ਕੇ ਦਿਖਾ ਦਿੰਦਾ, ਸਬ ਇੰਸਪੈਕਟਰ, ਇੰਸਪੈਕਟਰ ਇੰਸਪੈਕਟਰ ਪਾਰਕ ਪਾਰਕ ਵਿੱਚ ਪਾਰਕ ਵਿੱਚ ਆਉਂਦਾ ਆਉਂਦਾ ਏ। ਠੀਕ ਹੈ ਜੀ, ਤੁਸੀਂ ਇੱਦਾਂ ਲਿਖ ਲੈਣਾ, ਸਬ ਇੰਸਪੈਕਟਰ ਪਾਰਕ ਵਿੱਚ ਆਉਂਦਾ ਹੈ ਤੇ ਉੱਥੇ ਆ ਕੇ ਉੱਥੇ ਆ ਕੇ ਖੜ੍ਹ ਖੜ੍ਹ ਜਾਂਦਾ ਏ ਖੜ੍ਹ ਜਾਂਦਾ ਹੈ। ਠੀਕ ਹੈ ਜੀ, ਇਹ ਤੁਹਾਡਾ ਐਕਸ਼ਨ ਹੋ ਗਿਆ। ਸਬ ਇੰਸਪੈਕਟਰ ਪਾਰਕ ਵਿੱਚ ਆਉਂਦਾ ਹੈ ਤੇ ਉੱਥੇ ਆ ਕੇ ਖੜ੍ਹ ਜਾਂਦਾ ਹੈ, ਬਸ ਇਹ ਤੁਹਾਡਾ ਐਕਸ਼ਨ ਹੋ ਗਿਆ। ਹੁਣ ਡਾਇਲੋਗ ਆ, ਜਿਹੜਾ ਸਬ ਇੰਸਪੈਕਟਰ ਆ, ਸਬ ਇੰਸਪੈਕਟਰ ਦਾ ਨਾਂ ਆਪਾਂ ਮੰਨ ਕੇ ਚਲੋ ਕੋਈ ਵੀ ਨਾਂ ਤੁਸੀਂ ਸੋਚ ਲੈਣਾ, ਉਹ ਹੋ ਗਿਆ। ਦੇਖੋ, ਕਰੈਕਟਰ ਹੋ ਗਿਆ, ਸਬ ਇੰਸਪੈਕਟਰ ਹੋ ਗਿਆ, ਐਕਸ਼ਨ ਹੋ ਗਿਆ। ਹੁਣ ਸਬ ਇੰਸਪੈਕਟਰ ਦਾ ਨਾਮ ਨਾਮ ਜੋ ਵੀ ਤੁਸੀਂ ਨਾਮ ਦਓਗੇ, ਮੰਨ ਲਓ ਆਪਾਂ ਰੱਖ ਲੈਂਦੇ ਹਾਂ ਪ੍ਰਿਤਪਾਲ ਰੱਖ ਲੈਂਦੇ ਹਾਂ, ਪ੍ਰਿਤਪਾਲ, ਸਬ ਇੰਸਪੈਕਟਰ ਪ੍ਰਿਤਪਾਲ ਆ, ਹਨਾ, ਜਾਂ ਤੁਸੀਂ ਸਬ ਇੰਸਪੈਕਟਰ ਵੀ ਲਿਖ ਸਕਦੇ ਹੋ ਇੱਥੇ, ਸਬ ਇੰਸਪੈਕਟਰ ਪ੍ਰਿਤਪਾਲ। ਹੁਣ ਇਹਦਾ ਨਾਂ ਲਿਖਿਆ, ਯਾਨੀ ਕਿ ਪਾਰਕ ਦੇ ਵਿੱਚ ਆ ਗਿਆ, ਇੱਥੇ ਲਿਖਦਾ, ਇਹ ਕਹਿੰਦਾ ਹਾਂਜੀ ਹਾਂਜੀ ਸਰ, ਹਾਂਜੀ ਸਰ, ਕੀ ਹੁਕਮ ਹੁਕਮ ਹੈ? ਇਹ ਹੋ ਗਿਆ ਅਗਲਾ। ਠੀਕ ਹੈ ਜੀ, ਇਹ ਆ ਗਿਆ, ਉਹ ਆ ਗਿਆ ਡਾਇਲੋਗ ਆ ਗਿਆ ਇਹਦਾ ਸਬ ਇੰਸਪੈਕਟਰ ਦਾ। ਉਹਨੇ ਕਿਹਾ ਵਾ ਹਾਂਜੀ ਕੀ ਹਾਲ ਚਾਲ ਹੈ। ਹੁਣ ਇਹ ਤੋਂ ਬਾਅਦ ਕੋਈ ਦੂਜਾ ਬੰਦਾ ਵੀ ਨਾਲ ਕੋਲ ਖੜਾ ਹੋਊਗਾ, ਉਹ ਵੀ ਆਪਾਂ ਤੁਸੀਂ ਐਕਸ਼ਨ ਦੇ ਵਿੱਚ ਲਿਖ ਸਕਦੇ ਹੋ, ਜਾਂ ਫਿਰ ਤੁਸੀਂ ਐਕਸ਼ਨ ਦੇ ਵਿੱਚ ਲਿਖ ਕੇ ਉਹ ਵੀ ਤੁਹਾਨੂੰ ਦੱਸਣਾ ਪਊਗਾ। ਜੋ ਉਹਦਾ ਨਾਂ ਸੀ ਪ੍ਰਿਤਪਾਲ, ਇੱਕ ਦਾ ਨਾਂ, ਉਹ ਸਬ ਇੰਸਪੈਕਟਰ ਦਾ ਨਾਂ ਪ੍ਰਿਤਪਾਲ ਸੀ, ਦੂਜੇ ਦਾ ਨਾਂ ਮੰਨ ਕੇ ਚੱਲੋ ਜਤਿੰਦਰ ਆ, ਹਨਾ, ਜਤਿੰਦਰ ਜਤਿੰਦਰ ਨਾਲ ਹੀ ਤੁਸੀਂ ਲਿਖ ਦੇਣਾ ਇਹ, ਉਹ ਵੀ ਐਕਸ਼ਨ ਵੀ ਤੁਸੀਂ ਲਿਖ ਸਕਦੇ ਹੋ। ਕੋਲ ਖੜਾ ਜਤਿੰਦਰ, ਨਾਲ ਹੀ ਕੋਲ ਖੜਾ ਕੋਲ ਖੜਾ ਜਤਿੰਦਰ ਨਾਲ ਹੀ ਕਹਿੰਦਾ ਏ, ਜਤਿੰਦਰ ਆ ਗਿਆ, ਜਤਿੰਦਰ ਇਹ ਬਸ ਬਸ ਕੁਝ ਵੀ ਨਹੀਂ, ਹਨਾ, ਬਸ ਕੁਝ ਵੀ ਨਹੀਂ। ਠੀਕ ਆ, ਇਹ ਆ ਗਿਆ, ਇਹਦਾ ਲਾਈਨ ਚੱਲਦੀ ਰਹੂਗੀ। ਠੀਕ ਆ, ਡਾਇਲੋਗ ਆ ਗਿਆ, ਇਹ ਡਾਇਲੋਗ ਹੋ ਗਿਆ ਆਪਣਾ। ਹੁਣ ਟ੍ਰਾਂਜੈਕਸ਼ਨ ਹੋ ਗਿਆ। ਟ੍ਰਾਂਜੈਕਸ਼ਨ ਮਤਲਬ ਇਹ ਹੁੰਦਾ ਮਤਲਬ ਵੀ ਆਪਾਂ ਇੱਕ ਸੀਨ ਤੋਂ ਦੂਜੇ ਸੀਨ ਦੇ ਵਿੱਚ ਕਿੱਦਾਂ ਜਾਣਾ ਵਾ। ਮੰਨ ਕੇ ਚਲੋ ਆਪਾਂ ਆਹ ਸੀਨ ਆ ਜਿਹੜਾ ਪਾਰਕ ਵਾਲਾ ਕਰਦੇ ਪਏ, ਇਹ ਤੋਂ ਬਾਅਦ ਆਪਾਂ ਦੂਜੇ ਸੀਨ ਦੇ ਵਿੱਚ ਕਿੱਦਾਂ ਜਾਣਾ। ਲਾਸਟ ਦੇ ਵਿੱਚ ਆਪਾਂ ਕੱਟ ਕਰ ਦੇਣਾ, ਕੱਟ ਟੂ ਲਿਖ ਦੇਣਾ, ਕੱਟ ਟੂ ਲਿਖ ਦੇਣਾ, ਜਾਂ ਫੀਡ ਇਨ ਹੁੰਦਾ, ਫੀਡ ਆਊਟ ਹੁੰਦਾ, ਉਹ ਮੈਂ ਤੁਹਾਨੂੰ ਪ੍ਰੋਪਰਲੀ ਅੱਗੇ ਅੱਗੇ ਦੱਸਦਾ ਰਹੂੰਗਾ ਕਿਵੇਂ ਕਿਵੇਂ ਹੁੰਦਾ ਵਾ। ਇਹ ਸਟੋਰੀ ਹੈ ਜਿਹੜੀ ਇੱਦਾਂ ਲਿਖਣੀ ਪੈਂਦੀ ਆ ਤੁਹਾਨੂੰ ਸਾਰੀ। ਦੇਖੋ, ਇਹਦੇ ਵਿੱਚ ਜਿਹੜੀ ਚੀਜ਼ ਸੀ, ਸੀਨ ਹੈਡਿੰਗ ਆਪਣੀ ਆਹ ਆ ਗਈ ਹੈ ਜੀ। ਠੀਕ ਹੈ ਜੀ, ਇਹ ਇੰਟੀਰੀਅਰ ਜੇ ਬਾਹਰ ਅੰਦਰ ਹੋਊਗਾ, ਤੁਸੀਂ ਜੇ ਅੰਦਰ ਹੋਵੇ ਸੀਨ ਕਿਸੇ ਮਤਲਬ ਕਮਰੇ ਦੇ ਵਿੱਚ ਜਾਂ ਆਫਿਸ ਦੇ ਵਿੱਚ, ਤੁਸੀਂ ਈ ਐਕਸ ਟੀ ਲਿਖਣਾ ਵਾ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਆ ਗਿਆ ਇਹ ਐਕਸ਼ਨ ਆ ਗਿਆ, ਸਬ ਇੰਸਪੈਕਟਰ ਪਾਰਕ ਵਿੱਚ ਆਉਂਦਾ ਤੇ ਉੱਥੇ ਕੋਲ ਖੜਾ ਜਤਿੰਦਰ ਨੂੰ ਮਿਲਦਾ, ਜਾਂ ਕੁਛ ਵੀ ਤੁਸੀਂ ਆਪਣੇ ਹਿਸਾਬ ਨਾਲ ਲਿਖਿਆ ਹੋਣਾ ਜੋ ਵੀ ਤੁਹਾਡੀ ਸਟੋਰੀ ਆ। ਫਿਰ ਉਸ ਤੋਂ ਬਾਅਦ ਸਬ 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 ਇੰਸਪੈਕਟਰ ਪ੍ਰਿਤਪਾਲ ਕਹਿੰਦਾ ਹਾਂਜੀ ਸਰ ਕੀ ਹੁਕਮ ਹੈ? ਕੋਲ ਖੜਾ ਜਤਿੰਦਰ ਕਹਿ ਦਿੰਦਾ ਬਸ ਕੁਝ ਵੀ ਨਹੀਂ ਹੈਗਾ, ਬਸ ਨਾਲ ਜੋ ਵੀ ਸੀਨ ਹੈ। ਇਹ ਤੋਂ ਬਾਅਦ ਕੱਟ ਟੂ ਜਾਂ ਸੀਨ ਟੂ ਅੱਗੇ ਕਰ ਸਕਦੇ ਹੋ। ਇਹ ਆ ਜਾਊਗਾ ਸੀਨ ਵਨ ਆ ਜਾਊਗਾ, ਇਹ ਸੀਨ ਵਨ। ਠੀਕ ਆ, ਜਦੋਂ ਦੂਜੇ ਦੇ ਵਿੱਚ ਜਾਊਗਾ ਫਿਰ ਸੀਨ ਟੂ ਆ ਜਾਊਗਾ, ਫਿਰ ਸੀਨ ਥ੍ਰੀ ਆ ਜਾਊਗਾ। ਜੇ ਮੰਨ ਕੇ ਚਲੋ ਪਾਰਕ ਦੇ ਵਿੱਚ ਤੁਹਾਡਾ ਕੋਈ ਹੋਰ ਸੀਨ ਵੀ ਹੈਗਾ ਇਸੇ ਇਹਦੇ ਵਿੱਚ ਹੀ, ਤਾਂ ਉਹ ਤੁਸੀਂ ਲਿਖ ਦੇਣਾ ਸੀਨ ਵਨ ਏ, ਫਿਰ ਉਸ ਤੋਂ ਬਾਅਦ scene A to B, scene one B, scene one C, scene three three. ਤੁਸੀਂ ਇੱਦਾਂ ਸਟੋਰੀ ਤੁਸੀਂ ਲਿਖ ਲਓਗੇ, ਤੁਹਾਡੀ ਸਾਰੀ ਸਟੋਰੀ ਇਸੇ ਤਰ੍ਹਾਂ ਲਿਖੀ ਜਾਊਗੀ। ਇਹ ਸਟੋਰੀ ਲਿਖਣ ਦਾ ਮੇਨ ਮਤਲਬ ਹੀ ਇਹ ਆ, ਤੁਸੀਂ ਵਰਡ ਪੇਜ ਦੇ ਵਿੱਚ ਵੀ ਲਿਖ ਸਕਦੇ ਹੋ, ਸਿਲਟੈਕਸ ਦੇ ਵਿੱਚ ਆਏ ਆ, ਸਿਲਟੈਕਸ ਦੇ ਵਿੱਚ ਨਾ ਬਸ ਤੁਸੀਂ ਸਿਰਫ ਇੱਕ ਵਾਰੀ ਲਿਖਣਾ ਆਹ ਸਾਰਾ ਕੁਛ, ਐਕਸ਼ਨ, ਐਕਸ਼ਨ ਹੋ ਗਿਆ, ਕਰੈਕਟਰ ਹੋ ਗਿਆ, ਸਾਰਾ ਕੁਝ ਇੱਕ ਵਾਰ ਲਿਖਣਾ। ਉਸ ਤੋਂ ਬਾਅਦ ਜਿਹੜਾ ਸਿੰਟੈਕਸ ਆ, ਇਹ ਸੌਫਟਵੇਅਰ ਆ, ਉਹ ਆਟੋਮੈਟਿਕਲੀ ਤੁਹਾਨੂੰ ਸਾਰਾ ਕੁਝ ਕੱਢ ਕੇ ਆਟੋਮੈਟਿਕਲੀ ਦੇ ਜਾਊਗਾ। ਬਾਅਦ ਤੁਸੀਂ ਜੋ ਵੀ ਡਾਇਲੋਗ ਆ ਤੁਹਾਡੇ ਲਿਖੇ ਜਾਣੇ ਆ। ਤੁਹਾਡੇ ਨਾਲ ਨਾ ਮੈਂ ਇੱਕ ਦੰਗਲ ਫਿਲਮ ਆ ਜਿਹੜੀ ਅਮੀਰ ਖਾਨ ਦੀ ਦੰਗਲ ਫਿਲਮ ਆਈ ਸੀ, ਤੁਹਾਡੇ ਨਾਲ ਉਹ ਸਟੋਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਤੁਹਾਨੂੰ ਉਹ ਤੋਂ ਦੇਖ ਕੇ ਨਾ ਬੜਾ ਕੁਝ ਸਿੱਖਣ ਨੂੰ ਮਿਲੂਗਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਲਿਖਿਆ, ਦੇਖੋ ਦੰਗਲ ਫਿਲਮ ਦੀ ਜਿਹੜੀ ਸਟੋਰੀ ਆ ਮੇਰੇ ਕੋਲ ਪਈ ਆ, ਉਹ ਲਿਖਦਾ Peon is standing near a T V antenna balancing himself on the terrace or rub tobacco on his, ਇਹਨਾਂ ਨੇ ਲਿਖਿਆ ਹੋਇਆ ਵਾ, ਇੰਗਲਿਸ਼ 'ਚ ਲਿਖਿਆ ਹੋਇਆ, him behind the antenna antenna stretch the Balaji village of Haryana, ਵੀ ਪਿੰਡ ਹਰਿਆਣਾ ਦਾ ਪਿੰਡ ਆ, ਉੱਥੇ ਮਤਲਬ ਜਿਹੜਾ ਪੀਐਨ ਉਹ ਅੰਟੀਨਾ ਸੈੱਟ ਕਰਦਾ ਪਿਆ ਵਾ। ਪੀਐਨ ਪੁੱਛਦਾ, ਕਹਿੰਦਾ ਅਬ ਹਨਾ। ਫਿਰ ਆ ਜਾਂਦਾ ਮਹਾਵੀਰ, ਜਿਹੜਾ ਮਹਾਵੀਰ ਆ ਉਹ ਕਹਿੰਦਾ ਵਾ, ਉਹ ਕਹਿੰਦਾ ਰਹੇ ਠੀਕ ਤਰ੍ਹਾਂ ਠੀਕ ਤਰ੍ਹਾਂ ਘੁਮਾਵੇ ਰੇ ਘੁਮਾਣਾ। ਉਹਨੂੰ ਪੁੱਛਦਾ ਵੀ ਤੂੰ ਚੰਗੀ ਤਰ੍ਹਾਂ ਘੁਮਾਣਾ, ਕਹਿੰਦਾ ਵੀ ਉਹ ਲਿਖਿਆ, ਵੀ ਉਹ ਦਾ ਮਤਲਬ ਕੀ ਹੁੰਦਾ? ਵਾਇਸ ਓਵਰ, ਮਤਲਬ ਵੀ ਮਹਾਵੀਰ ਆ ਜਿਹੜਾ ਉਹ ਕਰੈਕਟਰ ਨਹੀਂ ਦਿਖਾਇਆ, ਇਕੱਲੀ ਉਹਦੀ ਆਵਾਜ਼ ਹੀ ਆ ਰਹੀ ਆ, ਕਰੈਕਟਰ ਉਹਦਾ ਹੀ ਚੱਲਦਾ ਪਿਆ ਵਾ ਜਿਹੜਾ ਟਿੰਨਾ ਲਾ ਰਿਹਾ ਨਾ, ਉਹਨੂੰ ਸਿਰਫ ਆਵਾਜ਼ ਸੁਣਦੀ ਰਹੀ ਆ, ਵੀ ਉਹ ਉਹਨੂੰ ਕਹਿੰਦੇ ਆ ਵਾਇਸ ਓਵਰ, ਠੀਕ ਹੈ ਜੀ। ਫਿਰ ਉਹ ਤੋਂ ਨੀਚੇ ਆ ਜਾਓ, ਕਹਿੰਦਾ peon hurriedly pose in the, ਫਿਰ ਉਹ ਟੀਨਾ ਫਿਰ ਉਹਦਾ ਪੀਐਨ ਫਿਰ ਕਹਿੰਦਾ ਕਹਿੰਦਾ ਆਪ ਦੇਖ, ਕਹਿੰਦਾ ਐਕਸ ਟੀ ਦਾ ਆ ਗਿਆ ਆਫਿਸ, ਆਫਿਸ ਫਿਰ ਆ ਗਿਆ ਕੰਟੀਨਿਊ, ਕੰਟੀਨਿਊ ਆ ਗਿਆ ਨਾ, ਦੇਖੋ ਈ ਐਕਸ ਟੀ ਪਾਇਆ ਵਾ, ਫਿਰ ਪਾਇਆ ਆਫਿਸ, ਆਫਿਸ ਤੋਂ ਬਾਅਦ ਪਾਇਆ ਕੰਟੀਨਿਊ, ਉਹੀ ਜੋ ਮੈਂ ਤੁਹਾਨੂੰ ਸਮਝਾ ਕੇ ਹਟਿਆ ਪਹਿਲਾਂ। ਫਿਰ ਆ ਗਿਆ T V scene come to the life an international wrestling match is the going on ਹਨਾ, ਵੀ ਸੀ ਮਹਾਵੀਰ। ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਲਿਖੇ ਹੋਏ ਨੇ, ਮਤਲਬ ਵੀ ਜਿਹੜੇ ਉਹ ਨੇ ਇਹ ਆਪਣੇ ਇਹਦੇ ਜਿਹੜੇ ਐਕਸ਼ਨ ਨੇ, ਤੁਸੀਂ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹੋ, ਤੁਸੀਂ ਪੰਜਾਬੀ ਦੇ ਵਿੱਚ ਲਿਖ ਸਕਦੇ ਹੋ, ਹਿੰਦੀ ਦੇ ਵਿੱਚ ਲਿਖ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਜਿਹੜੀ ਆਪਣੀ WhatsApp 'ਤੇ ਆਪਾਂ ਲੈਂਗੁਏਜ ਨਹੀਂ ਆਪਾਂ ਮਤਲਬ ਵੀ ਲਿਖਦੇ ਹੈਗੇ ਵੀ ਕੀ ਹਾਲ ਚਾਲ ਆ, ਉਹਨੂੰ ਕਹਿੰਦੇ ਰੋਮਨ ਕਹਿ ਦਿੰਦੇ, ਰੋਮਨ, ਤੁਸੀਂ ਰੋਮਨ ਦੇ ਵਿੱਚ ਵੀ ਲਿਖ ਸਕਦੇ ਹੋ। ਇਹ ਪ੍ਰੋਪਰਲੀ ਤੁਹਾਨੂੰ ਸਕ੍ਰਿਪਟ ਬਣਾ ਕੇ ਤੁਹਾਨੂੰ ਲਿਜਾ ਕੇ ਤੁਹਾਨੂੰ ਤੁਸੀਂ ਪ੍ਰੋਡਿਊਸਰ ਨੂੰ ਦੇ ਦੇ ਸਕਦੇ ਹੋ, ਰਾਈਟਰ ਨੂੰ ਦੇ ਸਕਦੇ ਹੋ। ਜੇ ਤੁਸੀਂ ਨੋਰਮਲੀ ਸਕ੍ਰਿਪਟ ਲੈ ਕੇ ਤੁਸੀਂ ਕਿਤੇ ਲੈ ਕੇ ਜਾਓਗੇ, ਉਹ ਮਤਲਬ ਵੀ ਲਏਗਾ ਨਹੀਂ, ਉਹ ਕਹੇਗਾ ਵੀ ਤੁਸੀਂ ਮਤਲਬ ਵੀ ਇਹਨੂੰ ਮਤਲਬ ਵੀ ਪਹਿਲੀ ਗੱਲ ਤਾਂ ਤੁਹਾਨੂੰ ਪੁੱਛੇਗਾ ਵੀ ਰਜਿਸਟਰਡ ਕਰਵਾਈ ਹੋਈ ਆ, ਜੇ ਤੁਸੀਂ ਰਜਿਸਟਰ ਕਰਾਈ ਹੋਈ ਆ ਫਿਰ ਤਾਂ ਗੁੱਡ ਆ, ਜੇ ਨਹੀਂ ਕਰਵਾਈ ਉਹ ਲਏਗਾ ਨਹੀਂ। ਤੇ ਉਹ ਪ੍ਰੋਪਰਲੀ ਤੁਹਾਨੂੰ ਫਿਲਮੀ ਫੋਰਮੈਟ ਦੇ ਵਿੱਚ ਤੁਹਾਨੂੰ ਲਿਖਣੀ ਹੋਣੀ ਬਹੁਤ ਜ਼ਰੂਰੀ ਆ। ਸੋ ਜਿਹੜੀ ਅਗਲੀਆਂ ਹੋਰ ਗੱਲਾਂ ਨੇ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਜੇ ਆਪਾਂ ਇਸੇ ਵੀਡੀਓ ਦੇ ਵਿੱਚ ਕਰੀਏ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਸੋ ਮੈਂ ਤੁਹਾਨੂੰ ਆ ਮੋਟਾ ਮੋਟਾ ਜਿਹਾ ਦੱਸਤਾ ਜਿਹੜੀ ਫਿਲਮ ਦੀ ਮਤਲਬ ਵੀ ਫੋਰਮੈਟ ਆ, ਜਿਹੜਾ ਫਿਲਮ ਦੀ ਫੋਰਮੈਟ ਦੇ ਵਿੱਚ ਤੁਸੀਂ ਫਿਲਮ ਦੀ ਕਹਾਣੀ ਨੂੰ ਕਿਵੇਂ ਲਿਖ ਸਕਦੇ ਹੋ ਜੀ। ਸੋ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਜਿਹੜੀ ਤੁਸੀਂ ਫਿਲਮ ਦੀ ਕਹਾਣੀ ਤੁਸੀਂ ਲਿਖਣੀ ਆ, ਪ੍ਰੋਡਿਊਸਰਾਂ ਤੱਕ, ਰਾਈਟਰਾਂ ਤੱਕ, ਡਾਇਰੈਕਟਰਾਂ ਤੱਕ ਤੁਸੀਂ ਕਿਵੇਂ ਪਹੁੰਚਾਉਣੀ ਆ ਬਾਲੀਵੁੱਡ ਦੇ ਲੈਵਲ ਤੱਕ ਤੁਸੀਂ। ਸੋ ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਨਾ ਇਸੀ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਾਂਗਾ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।